नशे के खिलाफ चलाई मुहिम के मुकसर साहब पुलिस को बहुत वही सफलता मिली जब साम लैड बाय एस पी डी साहब एंड डी एस पी डी तो इंचार्ज सीआईए वन तो सारी टीम ने इंफॉरमे बेसिस पर एक बड़ा चंगा ट्रैप लाया इसे को इन्फोरमेस कि काफ़ी भारी मात्रा के जो चौदह पोस्ट है झारखंडों चलिया तो ये मुक्तसर मुक्तसर पहुंचने ਇਦੇ ਰਿਗਾਰਡਿੰਗ ਪਿਛਲੀ ਟੀਮ ਵਿਨਾਤੋ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਕੀਤਾਰੀ ਬਾਤ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਏਗਾ ਤੇ ਪਰਸੋ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਅਨਦਰ ਪੌਂਚਨਰ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਸਾਰੀ ਸਾਰੀ ਟੀਮ ਨੇ ਫੇਰਾ ਕੇ ਇੱਕ ਰਾਤ ਲਾਇਆ ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਜੇ ਜੇਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕੇਂਦਰ ਦੀ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇਪੋਸਟ ਦੀ ਮਿਲੀਆਂ ਉਸ ਤੋਂ ਬਾਅਦ ਪ੍ਰੋਸੈਸ ਹੈਗਾ ਇਹ ਸਾਰੇ ਡੋਡੇਪੋਸਟ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਣ ਲਈ मेजरमेंट्स मैजरमेंट्स करनिया शुरू की गई इनिशियल एसटीमेट जो सा देखकर सनू लगता कि पंद्रह है बट ग्रैजुअली जिमें जिमें मैजरमेंट्स होंगी गई ये टोटल समान तो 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 हैगा सताई कुंटल से आ खड़ा होगा ये हाले असी दो बंद अरैसट किए एक मनिंदर सिंह है, है एक आकाशदीप सिंह एक छत्तीस साल से भी साल के है अगेन ये है ड्राइवर से जो समान सीछे साड़ी टीम ऑलरेडी बाहर हैगी ਤੇ ਉਹ ਬੰਦੇ ਨੂੰ ਵੀ ਜਲਦ ਜਲ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬਚਦੀ ਸਾਰੀ ਪ੍ਰਾਪਰਟੀ ਅਸੀਂ ਐਟੈਚ ਕਰਾ ਦਿੰਨੀ ਹੁਦੀ ਚਾਹ ਪਾਵੇ ਉਹ ਘਰੋ ਚਾਹ ਪਾਵੇ ਉਹਦੀ ਗੱਡੀਆਂ ਹੁਣ ਸਾਰੀ ਜੋ ਇਕਨੋਮਿਕ ਪ੍ਰਸੀਡ ਹੈਗੇ ਹੈ ਇਸ ਕ੍ਰਾਈਮ ਦੇ ਉਹ ਨਾਲ ਹੀ ਜਾਣਗੇ ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਘਟੇ ਜੋ ਹੈਗੇ ਜੋ ਟੋਟਲੀ 27 ਕੁਇੰਟਲ ਇਹ ਮੈਂ ਪੁਲਿਸ ਨੂੰ ਬਿਲਾਵਾਂਗੇ। ਪਰ ਇਹਨਾਂ ਕਿਸੇ ਅਧਿਕਾਰੀ ਕਿਸੇ ਕਾਲੀ। ਹਾਲੇ ਜਿਹਨਾਂ ਦੀ ਜੋ ਮੜਲੀ ਕੁੱਝ ਕੀ ਚੱਲ ਰਹੀ ਹੈ ਮੁਖਸ਼ਰ ਦੇ ਵਿੱਚ ਹੀ ਆ ਰਹੀ। ਮੇ ਨੇਮਸ ਵਗੈਰਾ ਨਹੀਂ ਡਿਸਕਲੋਸ ਕਰਾਂਗੇ ਕਿ ਹਾਲੇ ਫਾਦਰ ਜੋ ਆਪਰੇਸ਼ਨ ਆਏਗਾ ਇਟ ਇਸ ਸਿਲਿੰਗ ਗੋਇੰਗ। ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਬੀਅਰ ਸ਼ੋਰ ਕਿ ਉਹਦੇ ਤੋਂ ਸਾਨੂੰ ਔਰ ਵੀ ਰਿਕਵਰੀ ਮਿਲੇ। ਇਹ ਵੱਡੀ ਸਮਾਹਰ ਹੈ। ਮੁਖਸ਼ਰ ਦੀ ਹੈ ਜਿਹੜਾ ਸਾਡੇ ਗੁਲਦਿੰਗ ਜਿਹਨੇ ਬੁਲਾਇਆ ਮੰਗਾਇਆ ਸਮਾਨ। ਕਿ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ। वो है तो तो नहीं, ना, कोई भी पर्चे नहीं है जो दोनों चीज करते वादू स्टेट करते हुए पहुंचे होने झारखंड तो, तो शुरू तो होया सारा है ਤੇ ਇਹਨਾਂ ਦਾ ਜੋ ਮੋਟਿਵ ਆਫ ਪ੍ਰਿੰਟ ਹੀ ਹੈਗਾ ਜਿਸ ਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਇਹਨਾਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਦਿਨਾਂ ਗੱਡੀਆਂ ਤੇ ਲਿਖਿਆ ਹੁੰਦੇ ਅਸੀਂ ਥੋੜਾ ਜਿਹਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੱਕਾ ਸੀ ਤੇ ਇਸ ਕਰਕੇ ਰੋਕੇ ਗਿਆ ਕਿ ਬਾਕੀ ਨਾ ਦੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ ਇਹਨਾਂ ਦੀ ਰਿਮਾਂਡ ਲਿਖੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਤੇ ਬੱਚੀ ਹੈ ਇਸ ਦਾ ਔਨ ਡਿਊਟੀ ਮਨ ਲਾਇਆ ਤੁਹਾਨੂੰ

रिसेंटली असी पब्लिक मीटिंग की बस स्टैंड रिगार्डिंग सी पांच होट स्पॉट्स उन्होंने यह होटस्पॉट ऑलरेडी तो रेटा हो चुकी हैं जिस जाने वाले थे पढ़न वाले थे फेड़े जा चुके इस तो बाद अगला पड़ाओ हैगा असी चला असि सारी मीटिंगा कर लगे पिंड इस अलावा तो एक असं वॉलीबॉल कॉम्पीटिशन रख रहे हैं नैक्सट वीकेंड फ्राइडे सैटरडे संडे असी सारे जो अठाई सौ पिंड साढ़े है जिले के सारे पिंडों की एक एक टीम होनी है उस ਇਉਂ ਦੇ ਕਾਫੀ ਚੰਗੇ ਐਸੀ ਪ੍ਰਾਈਵੇਸ ਤੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੋਏਗਾ ਨਸ਼ਿਆਂ ਦੇ ਖਿਲਾਫ ਚਲਾਣਾ ਸ਼ੁਰੂ ਕੀਤਾ ਹੈ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ-ਛੋਟੀ ਪੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਚਲੀ ਪਰੇਸ਼ਾਨ ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾਓ ਇਹਦੇ ਦੇ ਸਪੈਸੀਫਿਕਲੀ ਹੁਣ ਸਾਡੀ ਮੰਗੀ ਜੋ ਹੈ ਨਸ਼ਿਆਂ ਦੇ ਖਿਲਾਫ तो कोई इंफॉरमे है कि साओ तो जेडे क्रिमिनल जो स्मगलिंग कर रहे हैं तो यह चेतावनी हैगी जी तो पढ़ के भी अंदर देंगे तो प्रॉपर्टियाँ भी अटैच करा हूँ रिसेंटली इन लास्ट वन मंथ सात केसिस जो है अभी प्रॉपर्टी अटैच करके कॉम्पीटेंट अथॉरिटी को भेजते हैं जो सांफ्रम्यूशन आते हैं अभी सारे देयर भी करा तो मैं यही गल क्लीयर करना चाह रहा बार बार कि प्रॉपर्टियाँ अटैच होनी है तो घर अटैच होने ਤੁਹਾਨੂੰ ਗੱਡੀਆਂ ਅਟੈਚ ਹੋਣੀ ਹੈ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ੁੱਥਰੇ ਕੰਮ ਕਰੋ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰੱਗਸ ਦੇ ਅਸੀਂ ਮਾਤੀ ਮਗਰ ਲੱਗੇ ਜਿਹਨੇ ਵੱਡੇ ਸਮਗਲ ਹੈਗੇ 50 ਦੇ ਕਿ ਮਦਰ ਦੂਰ ਨਹੀਂ ਖੜੀ ਜੇ ਪੋਸਟ ਜਿਹੜੇ ਅੰਦਰ ਪਰ ਅੱਜ ਤੱਕ ਨੂੰ ਵੱਡੇ ਕੋਈ ਨਹੀਂ ਕਿਤੇ ਦੇ ਵੀ ਉਹੀ ਹੋਏਗੀ ਆਪਰੇਸ਼ਨ ਸਾਰੇ ਦਿਨ ਇਨਫੋਰਮੇਸ਼ਨ ਡਿਵੈਲਪ ਹੋ ਰਹੀ ਤੇ ਪਿਛਲੇ ਹਫਤੇ ਦੇ ਵਿੱਚ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਲੱਭੇ ਤੇ ਇਥੇ ਜੋ ਆਪਣੀ ਸਮਗਲਿੰਗ ਹੈਗੀ ਇਹ ਸਾਨੂੰ ਨਜ਼ਰ ਆ ਰਿਹਾ ਹੈ ਕਿ ਹੁਣ ਜ਼ਿਆਦਾ ਫਾਰਮਾਸਿਊਟੀਕਲਸ ਵਾਲੀ ਸਾਈਡ ਆ ਰਹੀ ਹੈ ਤੇ ਫਾਰਮਾਸਿਊਟੀਕਲਸ ਦੇ ਲਈ ਅਸੀਂ ਸਪੈਸ਼ਲ ਜੋ ਹੈਗੇ ਆ ਇੱਕ ਚੈਕਿੰਗ ਆਫ ਮੈਡੀਕਲ ਸ਼ਾਪਸ ਵੀ ਹੋਏਗੇ ਜੋ ਕਿ ਗੋਲੀਆਂ-ਗੋਲੀਆਂ ਵੇਚਣ ਦਾ ਕੰਮ ਕਰ ਰਹੇ ਅਸੀਂ ਅਗਲੀ ਮੂਵੀ ਇਹ ਦੇਖਾਂਗੇ 50000 ਨੌਕਰੀਆਂ ਦੇ ਇੱਕ ਤੁਹਾਡੇ ਸਾਹਮਣੇ ਖੜਾ ਜੀ 50000 ਨੌਕਰੀਆਂ ਹੋ ਗਈਆਂ ਭਗਵੰਤ ਮਾਨ ਜੀ ਕੀ ਜੋ ਮੇਰੀ ਸਰਕਾਰ ਹੈ ਇਹ ਨਈ ਜੌਬਸ ਦੇਣੇ ਮੇ ਬਹੁਤ ਉੱਵਲ ਹੈ ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ ਕੋਈ ਸਿਫਾਰਿਸ਼ ਨਹੀਂ ਹੋਈ ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲੈ ਕੇ ਦਿੱਤੀ ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ ਹੁਣ ਤੱਕ 50000 ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਇਹ ਹੈ ਨਵਾਂ ਪੰਜਾਬ ਸਾਟਾਰ ਰੰਗਲਾ ਪੰਜਾਬ